ਅ, ਸਿਆਸਤ ਵੱਲ ਆਈਏ ਤੇ ਚਾਰ ਹਲਕਿਆਂ ਦੇ ਜਿਹੜੇ ਨਤੀਜੇ ਨੇ, ਖਾਸੀ ਚਰਚਾ ਹੁੰਦੀ ਰਹੀ ਵੀਕਐਂਡ ਤੇ, ਹਰ Punjabi ਦੀ ਜ਼ੁਬਾਨ ਦੇ ਉੱਤੇ ਇਹੀ ਸੀ, ਫਲਾਂ ਜਿੱਤ ਗਿਆ, ਫਲਾਂ ਹਾਰ ਗਿਆ, ਫਲਾਂ ਬੰਦਾ ਐਂ ਸੀ, ਫਲਾਂ ਉਹ ਸੀਗਾ। ਲੋਕਾਂ ਦੇ ਵਿੱਚ ਇੱਕ ਚਰਚਾ ਆਮ ਤੌਰ ਤੇ ਸੀਗੀ ਕਿ ਪਰਿਵਾਰਵਾਦ ਨੂੰ ਪੰਜਾਬੀਆਂ ਨੇ ਨਕਾਰ ਦਿੱਤਾ, ਬਾਕੀਆਂ ਦੇ ਚਲੋ ਪਾਲਿਸੀਆਂ ਤਾਂ ਸਾਰਿਆਂ ਨੇ ਇੱਕੋ ਜਿਹੀਆਂ ਹੀ ਹੈ, ਨਿਕਲਦਾ ਤਾਂ ਕਿਸੇ ਪਾਲਿਸੀ 'ਚ ਕੁਛ ਹੈ ਹੀ ਨਹੀਂਗਾ, ਉਹ ਤਾਂ ਲੋਕਾਂ ਨੂੰ ਕੋਈ ਦੱਸਣ ਦੀ ਲੋੜ ਨਹੀਂ ਹੈ। ਪਰ ਇਹ ਚਾਰ ਜ਼ਿਮਨੀ ਚੋਣਾਂ ਦੇ ਨਤੀਜੇ ਕੁਝ ਵੱਡਾ ਉਲਟ ਫੇਰ ਵੀ ਕਰ ਗਏ।
ਬਿਲਕੁਲ ਜੀ, ਬਿਲਕੁਲ ਸਪਸ਼ਟ ਰੂਪ ਚ ਉਲਟ ਫੇਰ।
ਹੂੰ ਹੂੰ
ਚਾਰ ਸੀਟਾਂ ਦੀ ਜਿਮਨੀ ਚੋਣ ਸੀ।
ਹਾਂਜੀ।
ਇਹ ਚਾਰ ਸੀਟਾਂ ਉਹ ਸੀ ਜਿਨ੍ਹਾਂ ਵਿੱਚੋਂ ਤਿੰਨ ਕਾਂਗਰਸ ਕੋਲ ਸੀ, ਇੱਕ ਆਮ ਆਦਮੀ ਪਾਰਟੀ ਕੋਲ ਸੀ।
ਬਿਲਕੁਲ। ਹਾਂਜੀ ਹਾਂਜੀ।
ਨਤੀਜੇ ਨਤੀਜੇ ਉਲਟ ਆਏ ਨੇ।
ਹੂੰ।
ਆਮ ਆਦਮੀ ਪਾਰਟੀ ਕੋਲ ਤਿੰਨ ਚਲੀ ਗਈਆਂ, ਕਾਂਗਰਸ ਕੋਲ ਇੱਕ ਚਲੀ ਗਈ।
ਹਾਂਜੀ।
ਜਿਹੜੀਆਂ ਸੀਟਾਂ ਤਿੰਨ ਕਾਂਗਰਸ ਕੋਲ ਸੀ, ਉਹ ਤਿੰਨੇ ਆਪ ਕੋਲ ਗਈਆਂ ਨੇ।
ਹਾਂਜੀ।
ਜਿਹੜੀ ਇੱਕ ਆਪ ਕੋਲ ਸੀ, ਉਹ ਕਾਂਗਰਸ ਕੋਲ ਚਲੀ ਗਈ ਹੈ।
ਕਾਂਗਰਸ ਕੋਲ ਚਲੀ ਗਈ।
ਬਿਲਕੁਲ ਨਤੀਜੇ ਉਲਟ ਨੇ।
ਹੂੰ।
ਔਰ ਇਹਨਾਂ ਚੋਣਾਂ ਨੇ ਇੱਕ ਚੀਜ਼ ਹੋਰ ਦੱਸੀ ਆ
ਜੀ।
ਕਿ ਕਿਸੇ ਸਮੇਂ ਆਮ ਕਹਾਵਤ ਹੁੰਦੀ ਸੀ ਕਿ ਵੀ ਸਾਡੇ ਭਾਣੇ ਪਾਰਟੀ ਨਾਲ ਕਾਲੇ ਚੋਰ ਨੂੰ ਟਿਕਟ ਦੇ ਦੇਵੇ, ਅਸੀਂ ਤਾਂ ਪਾਰਟੀ ਨਾਲ ਖੜੇ ਹਾਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁਣ ਇਹ ਇਹ ਸਿਧਾਂਤ ਬਿਲਕੁਲ ਪਲਟ ਚੁੱਕਿਆ। ਹੁਣ ਬੰਦਾ ਬੰਦੇ ਨਾਲ ਖੜਾ, ਵੋਟਰ ਕਿਸੇ ਪਾਰਟੀ ਨਾਲ ਨਹੀਂ ਖੜਾ।
ਹੂੰ। ਹੂੰ।
ਇਹ ਚੋਣਾਂ ਨੇ ਸਾਬਤ ਕੀਤਾ।
ਹੂੰ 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 ਹੂੰ
ਡਿੰਪੀ ਢਿੱਲੋਂ ਛੱਡ ਕੇ ਆਪ ਚ ਗਿਆ ਤਾਂ ਨਾਲ ਜੇ ਰਾਜਕੁਮਾਰ ਚੱਬੇਵਾਲ ਕਾਂਗਰਸ ਛੱਡ ਕੇ ਐਮਪੀ ਬਣਿਆ ਤੇ ਮੁੰਡਾ ਫਿਰ ਐਮਐਲਏ ਲੜਿਆ, ਤਾਂ ਉਹ ਕਾਂਗਰਸ ਦੀ ਵੋਟ ਵੀ ਨਾਲੇ ਲੈ ਗਿਆ।
ਹੂੰ। ਨਾਲ ਹੀ ਲੈ ਗਿਆ, ਬਿਲਕੁਲ ਸਹੀ।
ਇਹ ਵੀ ਹਾਂ, ਜੇ ਬਾਠ ਬਾਗੀ ਹੋ ਕੇ ਲੜਿਆ ਤਾਂ ਵੋਟ ਵੀ ਲਿਆਇਆ ਨਾਲ।
ਹੂੰ।
ਸੋ ਇਹਦਾ ਮਤਲਬ ਹੁਣ ਵਿਅਕਤੀ ਵਿਸ਼ੇਸ਼ ਨਾਲ ਕਾਫੀ ਕੁਝ ਜੁੜਦਾ ਜਾ ਰਿਹਾ, ਵਿਅਕਤੀਆਂ ਨਾਲ ਲੋਕ, ਮਤਲਬ ਅਕਾਲੀ ਦਲ ਦੀ ਵੋਟ, ਇਹਦਾ ਤੀਸਰਾ ਪਹਿਲੂ ਇਹਨਾਂ ਨਤੀਜਿਆਂ ਦਾ ਇਹ ਵੀ ਹੈ ਕਿ ਅਕਾਲੀ ਦਲ ਦੀ ਵੋਟ ਨੇ ਫੈਸਲਾ ਕੀਤਾ ਇਸ ਵਾਰ।
ਹੂੰ। ਹਾਂਜੀ। ਹੂੰ, ਆਪਾਂ ਕਹਿ ਕਹਿ ਰਹੇ ਸੀ ਇਹ ਗੱਲ ਪਹਿਲਾਂ।
ਨਤੀ ਆਪਾਂ ਪਹਿਲਾਂ ਕਹਿ ਰਹੇ ਸੀਗੇ, ਨਤੀਜੇ ਬਿਲਕੁਲ ਅਕਾਲੀ ਦਲ ਦੀ ਵੋਟ ਨੇ ਤੈਅ ਕੀਤੇ ਆ।
ਹਾਂਜੀ।
ਔਰ ਉਹ ਅਕਾਲੀ ਦਲ ਦੀ ਵੋਟ ਠੰਡਲ ਨਾਲ ਨਹੀਂ ਗਈ, ਜਿਹੜੀ ਕਾਹਲੋਂ ਨਾਲ ਨਹੀਂ ਗਈ, ਜਿਹੜੀ ਮਨਪ੍ਰੀਤ ਬਾਦਲ ਨਾਲ ਨਹੀਂ ਗਈ,
ਹੂੰ।
ਨਾਲ ਵੀ ਗਈ ਹੈ, ਉਹ ਚੱਬੇਵਾਲ ਦੇ ਮੁੰਡੇ ਨਾਲ ਵੀ ਗਈ ਹੈ, ਹੈਨਾ, ਤੇ ਉਹ ਉੱਥੇ ਉਹਦੇ ਕਹੇ ਤੇ ਆਪਣਾ ਸੁੱਚਾ ਸਿੰਘ ਲੰਗਾਹ ਦੇ ਕਹੇ ਤੇ, ਹੈਨਾ, ਇਹ ਇਹ ਆਮ ਆਦਮੀ ਪਾਰਟੀ ਨੂੰ ਭੁਗਤੀ ਹੈ।
ਹੂੰ।
ਸੋ ਇਸ ਤਰੀਕੇ ਨਾਲ ਮਤਲਬ ਕਿ ਅਕਾਲੀ ਦਲ ਦੀ ਵੋਟ ਨੇ ਵੀ ਬਹੁਤ ਕੁਝ ਤੈਅ ਕੀਤਾ।
ਹੂੰ।
ਸੋ ਇਹ ਚਾਰ ਸੀਟਾਂ ਦੇ ਵਿੱਚੋਂ ਗਿੱਦੜਬਾਹਾ ਸਭ ਤੋਂ ਵੱਧ ਚਰਚਾ ਸੀਗਾ।
ਹੂੰ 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 ਹੂੰ।
ਗਿੱਦੜਬਾਹਾ ਤੇ ਸਭ ਦੀਆਂ ਨਜ਼ਰਾਂ ਸੀਗੀਆਂ।
ਹੂੰ।
ਔਰ ਗਿੱਦੜਬਾਹਾ ਦੇ ਵਿੱਚ ਕਿਤੇ ਨਾ ਕਿਤੇ ਇੱਕ ਪਹਿਲੂ ਹੋਰ ਵੀ ਉੱਭਰਿਆ ਕਿ ਰਵਨੀਤ ਬਿੱਟੂ ਬਹੁਤ ਚੀਕ ਚੀਕ ਕੇ ਬੋਲਦਾ ਸੀ।
ਹੂੰ। ਹੂੰ।
ਉਹ ਕੀ ਮਨਪ੍ਰੀਤ ਨੂੰ ਜਿਤਾਉਣ ਆਇਆ ਸੀ ਕਿ ਰਾਜਾ ਵੜਿੰਗ ਨੂੰ ਸਿਰਫ ਹਰਾਉਣ ਆਇਆ ਸੀ?
ਹੂੰ।
ਉਹਦੇ ਉਹਨੇ ਕਿਤੇ ਕਿਸਾਨੀ ਦੇ ਖਿਲਾਫ ਬੋਲ ਕੇ, ਪੇਂਡੂਆਂ ਦੇ ਖਿਲਾਫ ਬੋਲ ਕੇ, ਬੀਜੇਪੀ ਦੇ ਹੋਰ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰਕੇ ਕਿ ਉਹਦਾ ਟਾਰਗੇਟ ਇਹੀ ਸੀਗਾ ਕਿ ਵੋਟ ਸਾਰੀ ਡਿੰਪੀ ਕੋਲੇ ਜਾਵੇ।
ਹੂੰ ਹੂੰ। ਮਿੱਥ ਕੇ ਆਇਆ ਸੀ।
ਕਿਉਂ ਮਿੱਥ ਕੇ ਆਇਆ ਸੀ?
ਹੂੰ।
ਕਿਉਂਕਿ ਮਨਪ੍ਰੀਤ ਨਾਲ ਪੁਰਾਣਾ ਵੀ ਯਾਰਾਨਾ ਸਭ ਨੂੰ ਪਤਾ ਉਹਦਾ ਕਿਹੋ ਜਿਹਾ ਰਿਸ਼ਤਾ ਹੈ।
ਹੂੰ ਹੂੰ ਹੂੰ।
ਸੋ ਇਹ ਵੀ ਇਸੇ ਤਰ੍ਹਾਂ ਬਰਨਾਲੇ ਦੇ ਵਿੱਚ ਬਾਠ ਦੇ ਹਵਾਲੇ ਨਾਲ ਕਾਫੀ ਚਰਚਾਵਾਂ ਨੇ।
ਹੂੰ।
ਕਿ ਉਹ ਮਤਲਬ ਕਿਹੜੇ ਪਾਸਿਓਂ ਜਿੱਤਿਆ, ਕਿਹੜੇ ਪਾਸਿਓਂ, ਕਿਉਂਕਿ ਬੇਸ਼ੱਕ ਉੱਥੇ ਕਾਂਗਰਸ ਜਿੱਤ ਗਈ ਪਰ ਲੋਕ ਵਧਾਈਆਂ ਸਭ ਤੋਂ ਵੱਧ ਬਾਠ ਨੂੰ ਦੇ ਰਹੇ ਨੇ,
ਹੂੰ
ਕਾਂਗਰਸੀ ਵੀ ਵਧਾਈਆਂ ਬਾਠ ਨੂੰ ਦੇ ਰਹੇ ਨੇ,
ਹੂੰ
ਉਹਨਾਂ ਦੀ ਜਿੱਤ ਹੀ ਉਹਦੇ ਕਰਕੇ ਹੋਈ ਆ।
ਜੀ ਬਿਲਕੁਲ ਬਿਲਕੁਲ, ਸੋਲਾਂ ਹਜ਼ਾਰ ਵੋਟ ਲੈ ਗਏ, ਸਤਾਰਾਂ ਹਜ਼ਾਰ।
ਔਰ ਸਤਾਰਾਂ ਹਜ਼ਾਰ ਦੇ ਕਰੀਬ, ਸੋਲਾਂ ਹਜ਼ਾਰ ਤੋਂ ਵੱਧ, ਸੋਲਾਂ ਹਜ਼ਾਰ ਨੌ ਸੌ ਕੁਛ, ਤੇ ਸਤਾਰਾਂ ਹਜ਼ਾਰ ਤਾਂ ਕੇਵਲ ਢਿੱਲੋਂ ਲੈ ਗਿਆ, ਬਰਾਬਰ ਹੈ।
ਹਾਂਜੀ ਹਾਂਜੀ। ਹਾਂਜੀ।
ਉੱਥੇ ਚਾਰੋਂ ਉਮੀਦਵਾਰ ਬਹੁਤ ਨੇੜੇ ਨੇੜੇ ਵਾਲੇ ਦੌਰ 'ਚ ਰਹੇ ਨੇ, ਸੋ ਜ਼ਿਆਦਾ ਫਰਕ ਨਹੀਂ ਗਾ, ਦਸ ਹਜ਼ਾਰ ਗਿਆਰਾਂ ਗਿਆਰਾਂ ਹਜ਼ਾਰ ਦਾ ਫਰਕ ਹੈ, ਕੇਵਲ ਢਿੱਲੋਂ ਦਸ ਹਜ਼ਾਰ ਵੋਟ ਨਾਲ ਹਾਰਿਆ।
ਹੂੰ ਹੂੰ
ਸੋ ਇਸ ਸਥਿਤੀ ਦੇ ਵਿੱਚ ਉੱਥੇ ਇਹ ਵੀ ਚਰਚਾ ਆਮ ਰਹੀ ਕਿ ਬਾਠ ਨੂੰ ਅਸ਼ੀਰਵਾਦ ਸੀਗਾ ਮੁੱਖ ਮੰਤਰੀ ਦਾ,
ਹੂੰ
ਤੇ ਉਹ ਸੀਟ ਹੀ ਮਤਲਬ ਡਿੰਪੀ ਢਿੱਲੋਂ ਨੂੰ ਮੁੱਖ ਮੰਤਰੀ ਲੈ ਕੇ ਆਏ,
ਹੂੰ
ਚੱਬੇਵਾਲ ਨੂੰ ਮੁੱਖ ਮੰਤਰੀ ਲੈ ਕੇ ਆਏ ਹੈਂ, ਤੇ ਉੱਥੇ ਕਾਹਲੋਂ ਪਰਿਵਾਰ ਆਪਣਾ ਰੰਧਾਵਾ ਇਹ ਮੁੰਡਾ ਜਿਹੜਾ ਜਿੱਤਿਆ ਉਹਨੂੰ ਮੁੱਖ ਮੰਤਰੀ ਲੈ ਕੇ ਆਏ ਸੀਗੇ, ਕਿਉਂਕਿ ਉਹ ਤਾਂ ਰੰਧਾਵਿਆਂ ਦੇ ਮੂਹਰੇ ਹੀ, ਸੁਖਜਿੰਦਰ ਰੰਧਾਵੇ ਦੇ ਮੂਹਰੇ ਕਿਸੇ ਸਮੇਂ ਸਰਪੰਚੀ ਮੰਗਦਾ ਸੀ,
ਹੂੰ ਹਾਂਜੀ, ਹੂੰ ਹਾਂਜੀ ਹਾਂਜੀ ਬਿਲਕੁਲ।
ਉੱਧਰ ਨਹੀਂ ਖੈਰ ਪਈ ਤੇ ਉਹ ਅੱਜ ਇੱਧਰ। ਸੋ ਇਸ ਲਈ ਇਹ ਸਾਰੇ ਉਸ ਟੀਮ ਚ ਆਏ, ਪਰ ਜਿਹੜੇ ਮੁੰਡੇ ਨੂੰ ਟਿਕਟ ਮਿਲੀ ਬਰਨਾਲੇ ਤੋਂ ਉਹਨੂੰ ਟਿਕਟ ਦਵਾ ਕੇ ਲਿਆਏ ਆਪਣਾ ਮੀਤ ਹੇਅਰ ਹੋਰੀ।
ਹੂੰ ਹੂੰ ਮੀਤ ਹੇਅਰ, ਹਾਂਜੀ।
ਸੋ ਇਹ ਮੀਤ ਹੇਅਰ ਦੇ ਕੋਟੇ ਦੀ ਸੀਟ ਸੀ।
ਹੂੰ
ਸੋ ਮੁੱਖ ਮੰਤਰੀ ਇਹ ਵੀ ਕਹੂਗਾ ਕਿ ਮੈਂ ਤਾਂ ਬਈ ਆਪਣੀ ਤਿੰਨ ਜਿਤਾਤੀਆਂ, ਇਹ ਮੀਤ ਹੇਅਰ ਤੋਂ ਨਹੀਂ ਜਿਤਾ ਹੋਈ, ਜਦੋਂ ਕਿ ਐਕਟੀਵੇਸ਼ਨ ਕੰਟਰੋਲ ਸਿੱਧੇ ਰੂਪ 'ਚ ਦਿੱਲੀ ਵਾਲਿਆਂ ਕੋਲ ਸੀ।
ਹੂੰ
ਸੋ ਪਰ ਤਾਂ ਵੀ ਇਹ ਨਤੀਜੇ ਉਲਟ ਫੇਰ ਵਾਲੇ ਨੇ ਤੇ ਇਹਦੇ ਵਿੱਚ ਅਕਾਲੀ ਦਲ ਦਾ ਰੋਲ ਸਭ ਤੋਂ ਵੱਡਾ ਇਹ ਨਤੀਜੇ ਲਿਆਉਣ ਦੇ ਵਿੱਚ।
ਹੂੰ ਜੀ ਜੀ ਬਿਲਕੁਲ।